ਗਿੱਧਾ ਵੀ ਕਦੇ ਪਾਇਆ ਨਾ, ਪਾਇਆ ਨਾ। ਇੱਕ ਮੇਰੇ ਦਿਓ ਦਾ ਖੂਨ ਅੜਿਆ, ਇੱਕ ਮੈਨੂੰ ਜੇਠ ਜੀ ਦੀ ਖੰਘ ਮਾਰਦੀ ਐ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਖੰਭ ਕੋਲ ਵਿੱਚ ਸੰਗਣੀ, ਉਹ ਖੜੀ ਕਰਕੇ ਰੱਖੀ ਦੀ ਸਦਾ ਕੰਗਣੀ। ਉਹ ਕਹਿੰਦੇ ਕੀਤਾ ਨਹੀਂ ਉਹ ਤਾਂ ਜੱਗ ਜਾਣਦਾ, ਉਹ ਸਾਡੇ ਇਹੋ ਜੱਗ ਜੇ ਅਸੀਂ ਕਿਰਦਾਰ ਦੀ।
ਪੰਡਤ ਜੀ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਬਰੀਵਾਲਾ ਮੰਡੀ, ਜਿੱਥੇ ਮੰਦਿਰ ਵਿੱਚ ਡੀਜੇ ਲਗਾ ਕੇ ਔਰਤਾਂ ਵੱਲੋਂ ਡਾਂਸ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ। ਬਾਕੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ, ਇਹ ਸਨਾਤਨ ਧਰਮ ਲਈ, ਖਾਸ ਕਰਕੇ ਹਿੰਦੂ ਧਰਮ ਲਈ ਜਾਂ ਧਰਮ ਦੇ ਲਈ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਮੈਂ ਇਸ ਵਿਸ਼ੇ ਵਿੱਚ ਉਹਨਾਂ ਦੇ ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਹੈ ਤੇ ਪ੍ਰਧਾਨ ਜੀ ਕਹਿੰਦੇ ਵੀ ਮੇਰੀ ਨੌਲੇਜ 'ਚ ਤਾਂ ਇਹ ਗੱਲ ਆਈ ਨਹੀਂ ਤੇ ਮੈਨੂੰ ਤਾਂ ਇਹਦਾ ਕੱਲ੍ਹ ਪਤਾ ਲੱਗਿਆ ਤੇ ਮੈਂ ਗੱਲ ਕੀਤੀ ਹੈ ਤੇ ਮੈਂ ਡਾਂਟ ਫਟਕਾਰ ਵੀ ਕੀਤੀ ਹੈ। ਉਸ ਤੋਂ ਬਾਅਦ ਮੈਂ ਪੰਡਤ ਜੀ ਨਾਲ ਗੱਲ ਕੀਤੀ ਫੋਨ ਤੇ, ਤੇ ਪੰਡਤ ਜੀ ਕਹਿੰਦੇ ਵੀ ਮੈਂ ਤਾਂ ਉਸ ਦਿਨ ਉੱਥੇ ਹੈ ਨਹੀਂ ਸੀ ਤੇ ਬਾਕੀ ਗੱਲ ਆ ਵੀ ਜੋ ਵੀ ਪ੍ਰੋਗਰਾਮ ਕੀਤੇ ਜਾਂਦੇ ਆ ਇਸ ਤਰ੍ਹਾਂ ਮਹਿਲਾ ਮੰਡਲ ਬਣੀਓ, ਉਹਨਾਂ ਨੇ ਕਦੇ ਸਾਨੂੰ ਪੁੱਛਿਆ ਨਹੀਂ ਵੀ ਅਸੀਂ ਕੀ ਪ੍ਰੋਗਰਾਮ ਕਰਨਾ। ਤੇ ਜਿਹੜੀ ਖਾਸ ਗੱਲ ਇਹ ਆ ਵੀ ਮੈਂ ਉਸ ਦਿਨ ਉੱਥੇ ਹੈ ਨਹੀਂ ਸੀ, ਮੇਰੀ ਗੈਰਹਾਜ਼ਰੀ ਦੇ ਵਿੱਚ ਇਹ ਪ੍ਰੋਗਰਾਮ ਹੋਇਆ। ਤੇ ਬਾਕੀ ਇਹਦੀ ਜਿਹੜੀ ਸਹੀ ਪ੍ਰਤੀਕਿਰਿਆ ਉਹਦਾ ਉੱਥੋਂ ਦੀ ਮੈਨੇਜਮੈਂਟ ਜਾਂ ਉੱਥੋਂ ਦੇ ਪੁਜਾਰੀ ਜੀ ਦੇ ਸਕਦੇ ਆ ਜੀ।
ਤੁਹਾਨੂੰ ਕੀ ਲੱਗਦਾ, ਕੌਣ ਜ਼ਿੰਮੇਵਾਰ ਹੋ ਸਕਦਾ ਇਸ ਤਰ੍ਹਾਂ ਜਿਹੜੇ ਸਨਾਤਨ ਜਿਹੜਾ ਧਰਮ ਦੇ?
ਜੇ ਇਸ ਦਾ ਜ਼ਿੰਮੇਦਾਰ ਹੈ, ਦੇਖੋ ਜੀ, ਪੁਜਾਰੀ ਜੀ ਤੇ ਪ੍ਰ- ਪ੍ਰਧਾਨ ਜੀ ਦੀ ਜ਼ਿੰਮੇਵਾਰੀ ਬਣਦੀ ਆ। ਬਾਕੀ ਪੁਜਾਰੀ ਜੀ ਕਹਿ ਰਹੇ ਆ ਵੀ ਜਿਹੜੀ ਉੱਥੋਂ ਦੀ ਮਹਿਲਾ ਮੰਡਲ ਹੈਗੀ ਆ, ਇਹ ਪ੍ਰੋਗਰਾਮ ਉਹਨਾਂ ਬਾਰੇ ਉਹਨਾਂ ਨੇ ਕੀਤਾ। ਇਹ ਜਾਣਕਾਰੀ ਸਹੀ ਤਾਂ ਉਹ ਦੇ ਸਕਦੇ। ਜੇ ਪੁਜਾਰੀ ਜੀ ਹੈ ਨਹੀਂ ਉੱਥੇ ਤਾਂ ਕਿਹਨਾਂ ਦੀ ਇਜਾਜ਼ਤ ਲੈ ਕੇ ਕੀਤਾ, ਕੀ ਕਿਸ ਤਰ੍ਹਾਂ ਪ੍ਰੋਗਰਾਮ ਹੋਇਆ, ਇਹ ਉਹ ਦੱਸ ਸਕਦੇ ਜ਼ਿਆਦਾ ਜੀ।
ਇਹੋ ਜਿਹੀ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਤੁਹਾਨੂੰ ਲੱਗਦਾ, ਇਹੋ ਜਿਹੀਆਂ ਜਿਹੜੀ ਘਟਨਾਵਾਂ ਹੁੰਦੀਆਂ?
ਦੇਖੋ, ਜਿਨ੍ਹਾਂ ਨੇ ਵੀ ਇਹ ਪ੍ਰੋਗਰਾਮ ਕੀਤਾ, ਅਣਜਾਣੇ ਜਾਣੇ ਦੇ ਵਿੱਚ ਹੋਇਆ ਤਾਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਤੋਂ ਇਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।
ਭਗਵਾਨ ਪਰਸ਼ੂਰਾਮ ਕੀ ਜੈ। ਇਹ ਕੱਲ੍ਹ ਸ਼ਾਮ ਨੂੰ ਮੇਰੇ ਕੋਲੇ ਵੀਡੀਓ ਆਈ ਸੀ ਕਿ ਮੰਦਰ ਬਰੀਵਾਲਾ ਦੇ ਵਿੱਚ ਦੁਰਗਾ ਮੰਦਰ ਜਿਹੜਾ ਹੈ ਉੱਥੇ, ਉਹਦੇ ਵਿੱਚ ਇੱਦਾਂ ਡੀਜੇ ਲਾ ਕੇ ਤੇ ਮਹਿਲਾਵਾਂ ਜਿਹੜੀਆਂ ਆਮ ਗਾਣਿਆਂ ਦੇ ਉੱਤੇ ਡਾਂਸ ਕਰਦੀਆਂ। ਬਹੁਤ ਹੀ ਮੰਦਭਾਗੀ ਘਟਨਾ। ਹਿੰਦੂ ਧਰਮ ਦੀ ਇਹ ਬੇਅਦਬੀ ਕਰਨ ਵਾਲੇ ਹਿੰਦੂ ਖੁਦ ਨੇ। ਅਜਿਹਾ ਕੰਮ ਨਹੀਂ ਹੋਣਾ ਚਾਹੀਦਾ। ਇਸ ਦੇ ਵਾਸਤੇ ਮੰਦਰ ਕਮੇਟੀ ਜਿਹੜੀ ਹੈ ਜਾਂ ਉੱਥੋਂ ਦਾ ਜਿਹੜਾ ਬ੍ਰਾਹਮਣ ਹੈ ਮੰਦਰ ਕਮੇਟੀ ਦਾ, ਮੰਦਰ ਦਾ, ਉਹ ਜ਼ਿੰਮੇਵਾਰ ਨੇ। ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਜੇ ਉਹਨਾਂ ਨੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਨਾ ਲਿਆ ਤਾਂ ਅਸੀਂ ਬ੍ਰਾਹਮਣ ਸਭਾ ਵੱਲੋਂ ਮੰਦਰ ਕਮੇਟੀ ਦੇ ਖਿਲਾਫ ਐਕਸ਼ਨ ਲਵਾਂਗੇ ਔਰ ਬਕਾਇਦਾ ਜੇ ਕਿਤੇ ਸਾਨੂੰ ਐਫ ਆਈ ਆਰ ਦਰਜ ਕਰਾਉਣੀ ਪਈ ਬੇਅਦਬੀ ਦੀ ਤਾਂ ਅਸੀਂ ਉਹ ਵੀ ਕਰਾਵਾਂਗੇ।
ਇਹ ਸਾਰਾ ਕੰਮ ਜਿਹੜਾ ਹੈ, ਇਹ ਬਹੁਤ ਗਲਤ ਹੋਇਆ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜੀ ਜਗਰਾਤਿਆਂ ਦੇ ਵਿੱਚ ਭੇਟਾਂ ਦੇ ਉੱਤੇ ਵੀ ਡਾਂਸ ਕਰਦੇ ਆ, ਉਹ ਵੀ ਨਾ ਹੋਵੇ, ਪਰ ਇੱਥੇ ਦਾ ਸ਼ਰੇਆਮ ਮੰਦਿਰ ਦੇ ਹਾਲ ਦੇ ਵਿੱਚ ਸ਼ਰੇਆਮ ਹੀ ਡੀਜੇ ਲਾ ਕੇ ਔਰ ਐ ਲੱਗਦਾ ਹੈ ਜਿਵੇਂ ਕਿਸੇ ਵਿਆਹ ਦੇ ਉੱਤੇ ਗਿ- ਗਿੱਧਾ ਪਈ ਜਾਂਦਾ, ਭੰਗੜਾ ਪਈ ਜਾਂਦਾ ਹੈ ਔਰ ਅਸ਼ਲੀਲ ਡਾਂਸ ਕਿਸੇ ਤਰ੍ਹਾਂ ਦੇ ਵਿੱਚ ਉਹ ਵੀ ਹੈ, ਵਧੀਆ ਡਰੈਸਾਂ ਪਾ ਕੇ ਐਂ ਲੱਗਦਾ ਹੈ ਵੀ ਉਹ ਜਿਵੇਂ ਉੱਥੇ ਡਾਂਸ ਹੀ ਕਰਨ ਆਏ ਸੀ, ਕੋਈ ਪ੍ਰਭੂ ਦਾ ਸਿਮਰਨ ਕਰਨ ਨਹੀਂ ਆਏ ਸੀ। ਇਸ ਲਈ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਜਿਹੜਾ ਉਹ ਪ੍ਰਬੰਧਕੀ ਕਮੇਟੀ ਨੂੰ ਲੈਣਾ ਚਾਹੀਦਾ ਹੈ, ਨਹੀਂ ਤਾਂ ਅਸੀਂ ਪ੍ਰਬੰਧਕੀ ਕਮੇਟੀ ਦੇ ਖਿਲਾਫ ਜਿਹੜੀ ਹੈ ਉਹ ਆਵਾਜ਼ ਉਠਾਵਾਂਗੇ।